ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ tulip salwar di cutting and stitching ਲੈ ਕੇ ਆਏ ਆਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਟਿੰਗ ਕਰਨੀ ਦੱਸਾਂਗੇ। ਬਹੁਤ ਹੀ ਆਸਾਨ ਕਟਿੰਗ ਦੇ ਵਿੱਚ ਆ ਜਿਹੜੀ ਆਪਾਂ ਨੇ ਕਟਿੰਗ ਕਰਨੀ ਹੈਗੀ। ਫਰੋਕ ਵਗੈਰਾ ਜਿਵੇਂ ਗੋਲ ਘੇਰੇ ਦੇ ਕੁੜਤਿਆਂ ਦੇ ਨਾਲ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ ਤੇ ਬਹੁਤ ਪਹਿਨੀ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ। ਮਤਲਬ ਇੱਕ ਤਾਂ ਧੋਤੀ ਸਲਵਾਰ ਹੁੰਦੀ ਹੈ, ਇੱਕ ਟੂਲਿਪ ਸਲਵਾਰ ਆ। ਜਿਹੜੀ ਇਹ ਸਲਵਾਰ ਹੈਗੀ ਆਮ ਵੀ ਮੀਡੀਅਮ ਏਜ ਦੀ ਲੇਡੀਜ਼ ਵੀ ਪਹਿਨ ਸਕਦੀਆਂ ਨੇਗੀਆਂ। ਜਿਹੜੀ ਧੋਤੀ ਸਲਵਾਰ ਹੁੰਦੀ ਹੈ ਜਿਵੇਂ ਉਹ ਗਰਲਿਸ਼ ਦੇ ਹੀ ਜ਼ਿਆਦਾ ਜੱਚਦੀ ਹੈਗੀ। ਅੱਜ ਆਪਾਂ ਤੁਹਾਨੂੰ tulip salwar ਦੀ ਕੱਟਿੰਗ ਦੱਸਾਂਗੇ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਦੱਸ ਰਹੇ ਹਾਂਗੇ ਆਪਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾਗਾ। ਆਪਣੇ ਕੋਲੇ ਦੇਖੋ ਵੱਡੇ ਪਣੇ ਦੇ ਵਿੱਚ ਕੱਪੜਾ ਗਾ ਇਹ, ਜਿਹਨੂੰ ਆਪਾਂ ਬੋਲਦੇ ਨੇ ਡੇਢ ਗਜ਼ ਪਣਾ। ਡੇਢ ਗਜ਼ ਪਣੇ ਦੇ ਵਿੱਚ ਆਪਾਂ ਨੇ ਦੋ ਮੀਟਰ ਕੱਪੜਾ ਲੈਤਾ ਹੈਗਾ, ਕਿਉਂਕਿ ਆਪਾਂ ਨੂੰ ਲੈਂਥ ਇਹਦੀ ਲੈਣੀ ਜ਼ਰੂਰੀ ਪੈਂਦੀ ਹੈ, ਜਿੰਨੀ ਆਪਾਂ ਨੂੰ ਲੈਂਥ ਹੋਵੇ। ਲੈਂਥ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੀ ਲੈਂਥ ਆ ਜਿਹੜੀ ਉਹ ਕਿਸ ਹਿਸਾਬ ਨਾਲ ਕਿੱਥੋਂ ਨਾਪਣੀ ਹੈਗੀ ਇਹਦੀ। ਹੁਣ ਦੇਖੋ ਮੇਰੇ ਕੋਲੇ ਆਹ ਕੱਪੜਾ ਹੈਗਾ, ਡਬਲ ਆਪਾਂ ਨੇ ਫੋਲਡਿੰਗ ਕਰ ਰੱਖਿਆ ਹੈ। ਦੇਖੋ ਇਸ ਤਰ੍ਹਾਂ ਇਹ ਆਪਾਂ ਨੇ ਡਬਲ ਫੋਲਡਿੰਗ ਕਰ ਲਿਆ, ਦੋ ਮੀਟਰ ਆਪਣੇ ਕੋਲੇ ਇਹ ਕੱਪੜਾ ਹੈਗਾ। ਆਪਾਂ ਇਸ ਤਰ੍ਹਾਂ ਇਹਨੂੰ ਉਹ ਕਰਾਂਗੇ ਜੀ। ਦੇਖੋ ਜਿਵੇਂ ਆਪਾਂ ਨੇ ਆਹ ਵਾਲਾ ਕੱਪੜਾ ਇਸ ਤਰ੍ਹਾਂ ਫੋਲਡਿੰਗ ਕਰਿਆ ਹੋਇਆ ਹੈਗਾ, ਆਹ ਸਾਈਡ ਇਹਦੀ ਭੰਨ ਵਾਲੀ ਹੋ ਗਈ, ਮੰਨ ਲਓ ਜਿਹੜਾ ਪਾਸਾ ਗੋਲ ਹੈਗਾ, ਤਾਂ ਆਪਾਂ ਇਹਨੂੰ ਆਪਾਂ ਕਿਸ ਤਰ੍ਹਾਂ ਫੋਲਡਿੰਗ ਕਰਨੀ ਹੈ ਦੇਖੋ ਤੁਸੀਂ ਧਿਆਨ ਨਾਲ ਦੇਖਣਾ, ਮੇਨ ਇਹਦੇ ਵਿੱਚ ਇਹੀ ਚੀਜ਼ ਹੋਊਗੀ। ਆਹ ਕੰਨੀ ਵਾਲਾ ਪਾਸਾ ਹੈਗਾ, ਦੇਖੋ ਜਿੱਧਰੋਂ ਆਪਣਾ ਕੱਪੜਾ ਓਪਨ ਹੁੰਦਾ ਖੁੱਲਦਾ, ਮੰਨ ਲਓ ਆਹ ਪਾਸਾ, ਤਾਂ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਨਾਲ ਲਗਾਉਣਾਗਾ ਆਹ ਵਾਲੀ ਚੀਜ਼ ਨੂੰ। ਹੁਣ ਦੇਖੋ ਜਿਹੜਾ ਰੇ ਪਾਸਾ ਆ ਗਿਆ, ਮੰਨ ਲਓ ਗੋਲ ਵਾਲਾ ਪਾਸਾ ਹੈਗਾ, ਉਹ ਤੁਹਾਡੇ ਵੱਲ ਹੋਣਾ ਚਾਹੀਦਾਗਾ। ਜਿਹੜਾ ਇਹਦਾ ਖੁੱਲੀ ਸਾਈਡ ਆ ਉਹ ਬਾਹਰਲੀ ਸਾਈਡ ਹੋਣੀ ਚਾਹੀਦੀ ਆ। ਮੰਨ ਲਓ ਇਹਨੂੰ ਤੁਸੀਂ ਇਸ ਤਰੀਕੇ ਨਾਲ ਇਹਨੂੰ ਆਹ ਚੀਜ਼ ਰੱਖ ਲਓਗੇ। ਜਿਹੜੀ ਆਹ ਗੋਲ ਵਾਲੀ ਚੀਜ਼ ਆ ਬੰਦ ਰੇਬ, ਇਹ ਤੁਹਾਡੇ ਆਪਣੇ ਵਾਲੇ ਪਾਸੇ ਹੋਣੀ ਚਾਹੀਦੀ ਆ। ਜਿਹੜੀ ਸਾਈਡ ਇਧਰੋਂ ਆ, ਇਹ ਆਹ ਚੀਜ਼ ਇੱਧਰਲੇ ਵੱਲ ਹੋਊਗੀ। ਹੁਣ ਇਹਦੀ ਆਪਾਂ ਲੈਂਥ ਦੇਖੋ ਕਿਸ ਤਰੀਕੇ ਨਾਲ ਇਹਦੀ ਲੈਂਥ ਆ ਜਿਹੜੀ ਉਹ ਆਪਾਂ ਨਾਪ ਸਕਦੇ ਆ। ਹਾਂਜੀ ਦੇਖੋ ਜਿਹੜੀ ਆਪਾਂ ਤੁਹਾਨੂੰ ਇਹਦੀ ਕਟਿੰਗ ਦੱਸ ਰਹੇ ਹਾਂਗੇ, ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਦੱਸਾਂਗੇ ਪਹਿਲੇ ਪਾਰਟ ਦੇ ਵਿੱਚ, ਸੈਕਿੰਡ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਸਟਿਚਿੰਗ ਦੱਸਾਂਗੇ। ਲੇਸਾਂ ਦੇ ਨਾਲ ਇਹਨੂੰ ਆਪਾਂ ਕਿਸ ਤਰ੍ਹਾਂ ਸੋਹਣਾ ਬਣਾ ਸਕਦੇ ਹਾਂਗੇ। ਤੁਸੀਂ ਕਹੀ ਜੀ ਵੀ ਲੈਸ ਲਗਾ ਸਕਦੇ ਹੋ ਇਹਦੇ ਉੱਪਰ, ਜਿਵੇਂ ਆਪਾਂ ਵਾਈਟ ਆ ਇਹਨੂੰ ਕਿਸੇ ਮਰਜ਼ੀ ਸ਼ਰਟ ਦੇ ਨਾਲ ਪਹਿਨ ਸਕਦੇ ਹਾਂ। ਆਪਾਂ ਕਲਰਫੁੱਲ ਇਹਨਾਂ ਤੇ ਲੈਸ ਨਹੀਂ ਲਗਾਉਣੀ, ਆਪਾਂ ਨੇ ਇਹਨਾਂ ਨੇ ਵਾਈਟ ਦੇ ਵਿੱਚ ਲੈਸ ਲਗਾਉਣੀ ਆ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਿੱਦਾਂ ਦੀ ਲੈਸ ਲੱਗ ਸਕਦੀ ਆ। ਹੁਣ ਦੇਖੋ ਜਿਹੜੀ ਇਹਦੀ ਮੂਹਰੀ ਹੋਊਗੀ ਉਹ ਤੁਸੀਂ ਇਸ ਤਰ੍ਹਾਂ ਤਿਰਛੀ ਰੱਖਣੀ ਹੈ, ਤਿਰਛੀ ਵੀ ਰੱਖ ਸਕਦੇ ਹੋਗੇ, ਓਨੀ ਤੁਹਾਨੂੰ ਓਪਨ ਰੱਖਣੀ ਪਊਗੀ ਆਹ ਵਾਲੀ ਚੀਜ਼। ਜੇ ਤੁਸੀਂ ਇਦਾਂ ਨਹੀਂ ਰੱਖਣੀ, ਮੰਨ ਲਓ ਜੇ ਇਦਾਂ ਦੀ ਆਪਾਂ ਨੇ ਆਹ ਰੱਖ ਲਈ ਤਾਂ ਇਹਦੇ ਵਿੱਚ ਲੇਸ ਵਗੈਰਾ ਇੰਨੀ ਅੱਛੀ ਨਹੀਂ ਲੱਗਦੀ ਹੈਗੀ ਲੱਗੀ ਹੋਈ। ਮੰਨ ਲਓ ਆਪਾਂ ਇਹਦੀ ਆਹ ਚੀਜ਼ ਤੋਂ ਗੁਲਾਈ ਦੇਣੀ ਆ, ਤੁਸੀਂ ਕਿੰਨੀ ਗੁਲਾਈ ਦੇਣੀ ਆ ਤੁਹਾਡਾ ਪੈਰ ਪੈਣਾ ਚਾਹੀਦਾ, ਦੇਖੋ ਤੁਸੀਂ ਉਸ ਹਿਸਾਬ ਦੇ ਨਾਲ ਰੱਖੋਗੇ। ਮੰਨ ਲਓ ਜਿਹੜਾ ਤੁਹਾਡਾ ਇਹ ਕੋਨਾ ਬਣ ਗਿਆ, ਤੁਸੀਂ ਇਸ ਕੋਨੇ ਤੋਂ ਮਿਣ ਕੇ ਇਹਦੀ ਗੁਲਾਈ ਪਾ ਸਕਦੇ ਹੋ। ਦੇਖੋ ਜਿਵੇਂ ਆਹ ਕੋਨਾ ਗਾ, ਕੋਨੇ ਤੋਂ ਮੈਂ ਛੇ ਇੰਚ ਲੈ ਰਹੀ ਹਾਂ, ਦੇਖੋ ਆਹ ਵਾਲੀ ਚੀਜ਼ ਨੂੰ। ਇਸੇ ਤਰ੍ਹਾਂ ਮੈਂ ਛੇ ਇੰਚ ਤੇ ਨਿਸ਼ਾਨ ਇੱਧਰ ਲਗਾਉਂਗੀ, ਦੇਖੋ ਆਹ ਵਾਲੀ ਚੀਜ਼ ਤੇ। ਹੁਣ ਆਪਾਂ ਇਹਦੀ ਗੁਲਾਈ ਦੇਣੀ ਆ, ਦੇਖੋ ਤੁਸੀਂ ਕਿਸ ਤਰੀਕੇ ਨਾਲ ਇਹਦੀ ਗੁਲਾਈ ਦੇਣੀ ਆ। ਮੈਂ ਇੱਥੋਂ ਇਹਦੀ ਆਹ ਸ਼ੇਪ ਦੇਣੀ ਆ, ਜਿਹੜੀ ਚੀਜ਼ ਆਪਣੇ ਫਰੰਟ ਤੋਂ ਅੱਗੇ ਵੱਲ ਨੂੰ ਆਉਣੀ ਆ, ਆਹ ਸ਼ੇਪ ਦੇਵੋਗੇ ਦੇਖੋ ਤੁਸੀਂ ਇਹਦੀ।
ਇੱਥੋਂ ਦੇਖੋ ਆਪਣੇ ਆਹ ਗਲਾਈ ਪਾਈ ਹੈ ਇਹਦੇ ਵਿੱਚ, ਤੁਸੀਂ ਪੈਰ ਪਤਲਾ ਤੁਹਾਡਾ ਤਾਂ ਤੁਸੀਂ ਘੱਟ ਵੀ ਰੱਖ ਸਕਦੇ ਹੋਗੇ। ਤੁਸੀਂ ਇਹਦਾ ਘੇਰਾ ਕਿੰਨਾ ਰੱਖਣਾ, ਵੱਧ ਰੱਖਣਾ, ਖੁੱਲੀ ਬਣਾਉਣੀ ਆ ਜਾਂ ਟਾਈਟ ਬਣਾਉਣੀ ਆ, ਉਹ ਤੁਹਾਡੇ ਆਪਣੇ ਤੇ ਡਿਪੈਂਡ ਕਰੂਗਾ। ਤੁਸੀਂ ਇੱਥੋਂ ਇਹਦੀ ਮੰਨ ਲਓ ਘੇਰ ਘਟਾ ਸਕਦੇ ਹੋਗੇ। ਹੁਣ ਆਪਾਂ ਦੇਖੋ ਇਹਦੀ ਲੈਂਥ ਕਿਸ ਤਰੀਕੇ ਨਾਲ ਮਿਲਣੀ ਆ। ਤੁਸੀਂ ਸਲਵਾਰ ਦੇ ਬੈਲਟ ਕਿੰਨਾ ਲਗਾਉਣਾਗਾ, ਲਾਸਟਿਕ ਵਾਲੀ ਨਹੀਂ ਦੇਖੋ ਇਹ, ਜਾਂ ਤਾਂ ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਕੇ ਦੋ ਇੰਚ ਦੇ ਵਿੱਚ ਉਦਾਂ ਲਾਸਟਿਕ ਪਾ ਸਕਦੇ ਹਾਂ। ਅਸਲ ਜੇ ਆਪਾਂ ਬੈਲਟ ਲਗਾਵਾਂਗੇ ਤਾਂ ਉਹਦੀ ਲੁੱਕ ਜ਼ਿਆਦਾ ਸਹੀ ਆਉਂਦੀ ਆ। ਹੁਣ ਦੇਖੋ ਆਪਾਂ ਇਹਦੇ ਬੈਲਟ ਲਗਾਉਣਾ, ਤੁਸੀਂ ਕਿੱਥੋਂ ਲਗਾਓਗੇ? ਮੰਨ ਲਓ ਸਾਢੇ ਛੇ ਇੰਚ ਆਪਾਂ ਨੇ ਇੱਥੋਂ ਕੱਢ ਲਿਆ, ਇਹਦੇ ਆਪਾਂ ਬੈਲਟ ਜਿਵੇਂ ਆਮ ਸਲਵਾਰਾਂ ਦੇ ਸੱਤ ਇੰਚ ਕਟਿੰਗ ਦਾ ਬੈਲਟ ਲਗਾਉਣੇ ਆ, ਇਹਦੇ ਉਨਾ ਹੀ ਲਗਾਉਣਾ। ਆਪਾਂ ਨੇ ਇਸ ਨਿਸ਼ਾਨ ਤੋਂ ਨਿਸ਼ਾਨ ਲਗਾਵਾਂਗੇ। ਦੇਖੋ ਆਪਾਂ ਸਾਢੇ ਛੇ ਇੰਚ ਉੱਪਰ ਕੱਢਿਆ, ਅਠੱਤੀ ਇੰਚ ਸਲਵਾਰ ਦੀ ਲੰਬਾਈ ਆ, ਤਾਂ ਆਪਾਂ ਸਾਢੇ ਚਾਲੀ ਇੰਚ ਹੀ ਪਾਵਾਂਗੇ, ਢਾਈ ਇੰਚ ਹੀ ਵਿੱਚ ਇਹਦੇ ਵਿੱਚ ਪਾਉਣਾ। ਉਹ ਕਿਉਂ ਪਾਉਣਾ? ਦੋ ਇੰਚ ਦੇਖੋ ਆਪਣਾ ਅੰਦਰ ਫੋਲਡਿੰਗ ਦੇ ਵਿੱਚ ਚਲਿਆ ਜਾਊਗਾ। ਜਿਹੜੀ ਆਪਣੀ ਬੈਲਟ ਹੁੰਦੀ ਆ ਉਹ ਸਾਢੇ ਚਾਰ ਇੰਚ ਰੈਡੀ ਰਹਿ ਜਾਂਦੀ ਹੈ ਜੇ ਆਪਾਂ ਸਾਢੇ ਛੇ ਇੰਚ ਉੱਪਰ ਕੱਢਦੇ ਹਾਂ ਤੇ ਢਾਈ ਇੰਚ ਉਹਦੇ ਵਿੱਚ ਪਾਉਣੇ ਆ। ਦੂਸਰਾ, ਜੇ ਤੁਸੀਂ ਇਸ ਤਰੀਕੇ ਨਾਲ ਨਹੀਂ ਵੀ ਕਟਿੰਗ ਕਰਨੀ ਤਾਂ ਜਿੰਨਾ ਤੁਸੀਂ ਨੇ ਬੈਲਟ ਲਗਾਉਣਾ ਸਾਢੇ ਚਾਰ ਇੰਚ ਦੇਖੋ ਤਿਆਰ ਦਾ ਲਗਾਉਣਾ, ਤਾਂ ਤੁਸੀਂ ਉਸ ਹਿਸਾਬ ਨਾਲ ਉਹਦੀ ਲੈਂਥ ਇੱਥੋਂ ਕਟਿੰਗ ਕਰ ਸਕਦੇ ਹੋਗੇ। ਹੁਣ ਦੇਖੋ ਮੈਂ ਆਪਾਂ ਇਸ ਤਰ੍ਹਾਂ ਕਰਾਂਗੇ, ਸਾਢੇ ਛੇ ਇੰਚ ਉੱਪਰ ਕੱਢਾਂਗੇ, ਅਠੱਤੀ ਇੰਚ ਇਹਦੀ ਲੈਂਥ ਬਣਾਉਣੀ ਆ, ਸਾਢੇ ਚਾਲੀ ਤੋਂ ਇਹਦੀ ਆਪਾਂ ਕਟਿੰਗ ਕਰ ਦਾਂਗੇ ਆਹ ਚੀਜ਼ ਦੀ। ਹੁਣ ਤੁਸੀਂ ਬਾਰ-ਬਾਰ ਉਹਨਾਂ ਨਹੀਂ ਕਰਨਾ ਵੀ ਸਾਢੇ ਛੇ ਇੰਚ ਉੱਪਰ ਕੱਢ ਗਿਆ, ਤੁਸੀਂ ਇੱਕ ਵਾਰ ਇਹਦੀ ਲੈਂਥ ਇੱਥੋਂ ਮਿਣ ਲਓਗੇ ਕਿੰਨੀ ਆ ਰਹੀ ਆ। ਦੇਖੋ ਚੌਂਤੀ ਇੰਚ ਲੈਂਥ ਬਣ ਰਹੀ ਆ ਆਪਣੀ ਆਹ ਚੀਜ਼ ਤੋਂ, ਤਾਂ ਮੈਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਚੌਂਤੀ ਇੰਚ ਤੇ ਨਿਸ਼ਾਨ ਲਗਾਉਂਗੀ। ਆਪਣੇ ਇਸ ਤਰ੍ਹਾਂ ਚੌਂਤੀ ਇੰਚ ਦੇ ਵਿੱਚ ਨਿਸ਼ਾਨ ਲਗਾ ਲੈਣੇ ਆ, ਗੁਲਾਈ ਦੇ ਵਿੱਚ ਨਿਸ਼ਾਨ ਆਉਣਗੇ ਦੇਖੋ ਆਪਣੇ। ਤੁਸੀਂ ਇਹ ਘੇਰੇ ਤੇ ਡਿਪੈਂਡ ਕਰੂਗਾ ਵੀ ਤੁਸੀਂ ਕਿੰਨਾ ਘੇਰਾ ਬਣਾਉਣਾ, ਤਾਂ ਤੁਸੀਂ ਉਹਦੀ ਆਹ ਚੀਜ਼ ਤੋਂ ਦੇਖੋ ਇੱਥੋਂ ਸ਼ੇਪ ਇਹਦੀ ਘਟਾ ਸਕਦੇ ਹੋਗੇ ਆਹ ਚੀਜ਼ ਤੋਂ। ਤੁਸੀਂ ਖੁੱਲੀ ਬਣਾਉਣੀ ਆ ਜਾਂ ਟਾਈਟ ਬਣਾਉਣੀ ਆ। ਹੁਣ ਮੰਨ ਲਓ ਮੈਂ ਜਿਹੜੀਆਂ ਇਹਦੀਆਂ ਕੰਨੀਆਂ ਨੇ ਉਹ ਕਟਿੰਗ ਦੇ ਵਿੱਚ ਕਰ ਦੂੰਗੀ, ਬਾਹਲੀ ਜ਼ਿਆਦਾ ਲੂਜ਼ ਵੀ ਨਹੀਂ ਬਣਾਉਣੀ ਆਪਾਂ ਨੇ ਤੇ ਨਾ ਹੀ ਬਾਹਲੀ ਟਾਈਟ ਜਾਵੇ, ਤਾਂ ਆਪਾਂ ਆਹ ਕੰਨੀਆਂ ਨੇ ਜਿਹੜੀਆਂ ਇਹਦੀਆਂ ਸਾਈਡ ਤੋਂ ਉਤਾਰ ਦੇਣੀਆਂ ਨੇ। ਬਹੁਤ ਹੀ ਆਸਾਨ ਕਟਿੰਗ ਦੇ ਵਿੱਚ ਦੱਸਾਂਗੇ ਤੁਹਾਨੂੰ। ਕਈ ਵਾਰ ਕੀ ਕਰਦੇ ਨੇ, ਜ਼ਿਆਦਾਤਰ ਇਹਦੀਆਂ ਪਹਿਲਾਂ ਆਸਣ ਵਗੈਰਾ ਕੱਢ ਦਿੰਦੇ ਆ ਤੇ ਬਣਾਉਣ ਵੇਲੇ ਆਪਾਂ ਨੂੰ ਉਹਨਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਕਿਸ ਤਰੀਕੇ ਨਾਲ ਉਹਨੂੰ ਬਣਾਈਏ, ਕਿੱਥੋਂ ਉਹਦੀ ਸਟਿਚਿੰਗ ਕਰੀਏ, ਕਿੱਥੋਂ ਆਪਾਂ ਜੋੜੀਏ। ਮੰਨ ਲਓ ਤੁਹਾਨੂੰ ਇਹਦੇ ਵਿੱਚ ਕੋਈ ਵੀ ਕਨਫਿਊਜ਼ ਨਹੀਂ ਹੋਵੋਗੇ ਤੁਸੀਂ ਬਣਾਉਣ ਵੇਲੇ ਨੂੰ। ਸਭ ਤੋਂ ਪਹਿਲਾਂ ਇਸ ਤਰ੍ਹਾਂ ਗਲਾਈ ਦੇ ਵਿੱਚ ਦੇਖੋ ਇਹਦੇ ਨਿਸ਼ਾਨ ਲਗਾਉਣੇ ਨੇ। ਇੱਕ ਤਰ੍ਹਾਂ ਦੀ ਇਹ ਕੋਣ ਬਣ ਗਈ, ਮੰਨ ਲਓ ਪੂਰੀ ਆਪਾਂ ਨੇ ਗਲਾਈ ਦੇ ਵਿੱਚ ਉਹ ਕਰਿਆ, ਇਧਰੋਂ ਆਪਣੀਆਂ ਮਿਣੀ ਆ। ਹੁਣ ਸਭ ਤੋਂ ਪਹਿਲਾਂ ਦੇਖੋ ਜਿਹੜੀ ਆਪਣੀ ਆ ਗਲਾਈ ਪਾਈ ਹੋਈ ਹੈ ਤਾਂ ਇਹਨੂੰ ਗਲਾਈ ਨੂੰ ਆਪਾਂ ਇਸ ਤਰ੍ਹਾਂ ਗੋਲ ਬਣਾ ਲਾਂਗੇ। ਬਹੁਤ ਹੀ ਆਸਾਨ ਕਟਿੰਗ ਆ ਦੇਖੋ ਤੁਸੀਂ ਇਹਦੀ। ਬਸ ਆਪਣੀ ਆ ਜਿਹੜਾ ਕੱਪੜਾ ਇਹਦਾ ਵੇਸਟ ਨਿਸ਼ਾਨਾਂ ਤੋਂ ਐਕਸਟਰਾ ਨੂੰ ਉਤਾਰ ਦਾਂਗੇ। ਹੁਣ ਦੇਖੋ ਜਿਹੜੇ ਆਪਣੇ ਆਹ ਮਾਰਕ ਕੀਤੇ ਆ, ਇਹ ਮਾਰਕ ਨੂੰ ਸਾਰੇ ਆਪਾਂ ਇੱਥੋਂ ਕਟਿੰਗ ਕਰ ਦਾਂਗੇ।
ਇਸੇ ਤਰ੍ਹਾਂ ਆਪਾਂ ਨੇ ਕੋਨ ਦੇ ਵਿੱਚ ਕਰਨਾ। ਹੁਣ ਦੇਖੋ ਆਪਣੇ ਕੋਲੇ ਆਹ ਗੋਲਾਈ ਆ ਗਈ ਜਿੱਥੇ ਆਪਾਂ ਨੇ ਮੂਰੀ ਰੱਖਣੀ ਹੈ ਇਹਦੀ, ਆਹ ਆਪਣਾ ਇਹਦਾ ਸੈਂਟਰ ਆ ਗਿਆ। ਤਾਂ ਤੁਸੀਂ ਕੀ ਕਰੋਗੇ, ਪਹਿਲਾਂ ਸਭ ਤੋਂ ਪਹਿਲਾਂ ਸੈਂਟਰ ਤੇ ਇੱਥੇ ਕੱਟ ਲਗਾ ਲਓਗੇ ਇਸ ਤਰੀਕੇ ਨਾਲ। ਹੁਣ ਦੇਖੋ ਜਿਹੜੀ ਆਪਣੀ ਆਹ ਸਾਈਡ ਆ ਗਈ, ਮੰਨ ਲਓ ਜਿਹੜੀ ਆਪਣੀ ਗਲਾਈ ਵਾਲੀ ਸਾਈਡ ਜਿਹੜੀ ਉੱਪਰ ਤੱਕ ਜਾ ਰਹੀ ਆ, ਤੁਸੀਂ ਇਧਰਲੀ ਸਾਈਡ ਜਿਹੜੀ ਗਲਾਈ ਵਾਲੀ ਤੋਂ ਇੱਥੇ ਕਿੰਨੇ ਇੰਚ ਦਾ ਨਿਸ਼ਾਨ ਲਗਾਓਗੇ, ਆਪਾਂ ਇੱਥੇ ਛੇ ਇੰਚ ਦਾ ਨਿਸ਼ਾਨ ਲਗਾ ਲਾਂਗੇ। ਦੇਖੋ ਇੱਕ ਕੱਟ ਆਪਾਂ ਨੇ ਇੱਥੇ ਲਗਾ ਦੇਣਾ ਗਾ। ਦੇਖੋ ਇੱਕ ਕੱਟ ਆਪਾਂ ਨੇ ਬਿਲਕੁਲ ਇਹਦੇ ਸੈਂਟਰ ਦੇ ਵਿੱਚ ਲਗਾਇਆ, ਇੱਕ ਕੱਟ ਆਪਾਂ ਇਧਰੋਂ ਛੇ ਇੰਚ ਤੇ ਲਗਾਇਆ। ਹੁਣ ਦੱਸਾਂਗੇ ਤੁਹਾਨੂੰ ਵੀ ਆਹ ਕੱਟ ਦਾ ਕੀ ਮਤਲਬ ਆ, ਆਪਾਂ ਨੇ ਕਿਉਂ ਲਗਾਇਆ ਇਹ ਕੱਟ। ਹੁਣ ਦੇਖੋ ਆਪਾਂ ਪੱਲੇ ਨੂੰ ਸਿੰਗਲ ਕਰਕੇ ਦਿਖਾਵਾਂਗੇ ਤੁਹਾਨੂੰ। ਆਹ ਇਸ ਤਰ੍ਹਾਂ ਆਪਾਂ ਪੱਲੇ ਸਿੰਗਲ ਕਰ ਲਏ। ਦੇਖੋ ਆਪਣੀ ਆਹ ਚੀਜ਼ ਬਣੀ ਹੋਈ ਆ, ਦੇਖਣ ਨੂੰ ਤਾਂ ਦੇਖੋ ਲੱਗ ਨਹੀਂ ਰਹੀ ਵੀ ਇਹ ਸਲਵਾਰ ਆ, ਪਰ ਆਪਾਂ ਤੁਹਾਨੂੰ ਦੱਸਾਂਗੇ ਇਹਦੀ ਲੁੱਕ ਕਿੱਦਾਂ ਦੀ ਬਣ ਰਹੀ ਆ। ਹੁਣ ਦੇਖੋ ਆਪਾਂ ਨੇ ਜਿਹੜਾ ਆਹ ਸੈਂਟਰ ਵਾਲਾ ਕੱਟ ਲਗਾਇਆ, ਇਹ ਕੱਟ ਤੇ ਪਹੁੰਚਣਾ ਕਿਸ ਤਰ੍ਹਾਂ ਪਹੁੰਚਾਂਗੇ ਆਪਾਂ ਇਹ ਕੱਟ ਤੇ। ਦੇਖੋ ਆਪਣੀ ਇਸ ਤਰ੍ਹਾਂ ਬਾਟਮ ਪਈ ਆ, ਆਹ ਗਲਾਈ ਪਈ ਆ ਇਹਦੀ। ਆਹ ਦੇਖੋ ਆਹ ਆਪਣੇ ਸੈਂਟਰ ਵਾਲਾ ਇਹਦਾ ਕੱਟ ਲਗਾਇਆ ਹੋਇਆ ਸੀ ਜਿਹੜਾ ਤੁਹਾਨੂੰ ਦੱਸਿਆ ਸੀ। ਆਹ ਗਲਾਈ ਵਾਲੀ ਸਾਈਡ ਤੋਂ ਉੱਪਰਲੇ ਪਾਸੇ ਆਪਾਂ ਨੇ ਛੇ ਇੰਚ ਦਾ ਨਿਸ਼ਾਨ ਲਗਾਇਆ। ਇਹਨੂੰ ਆਪਾਂ ਇੱਥੇ ਤੱਕ ਕਿਵੇਂ ਲੈ ਕੇ ਜਾਣਾ, ਦੇਖੋ ਆਪਾਂ ਇਸ ਤਰੀਕੇ ਨਾਲ ਇਹਨੂੰ ਆਹ ਚੀਜ਼ ਤੇ ਲੈ ਗਏ। ਦੇਖੋ ਆਪਾਂ ਇਹਨੂੰ ਦੇਖੋ ਕੱਟ ਦੇ ਨਾਲ ਆਪਾਂ ਨੇ ਕੱਟ ਨੂੰ ਕੀ ਕਰਤਾ, ਮਿਲਾਤਾ। ਹੁਣ ਨੀਚੇ ਵੱਲ ਵੀ ਧਿਆਨ ਦੇਣਾ ਆਪਾਂ ਨੇ, ਇਹ ਚੀਜ਼ ਕਿੱਥੇ ਬੈਠ ਰਹੀ ਆ। ਦੇਖੋ ਆਹ ਚੀਜ਼ ਇਸ ਤਰੀਕੇ ਨਾਲ ਆ ਰਹੀ ਆ। ਹੁਣ ਆਪਾਂ ਇਸੇ ਤਰ੍ਹਾਂ ਹੀ ਆਹ ਵਾਲੀ ਚੀਜ਼ ਨੂੰ ਲੈ ਕੇ ਜਾਣਾ, ਇਸੇ ਕੱਟ ਦੇ ਨਾਲ ਆਪਾਂ ਇਹਨੂੰ ਮਿਲਾਵਾਂਗੇ। ਨੀਚੇ ਤੋਂ ਤੁਸੀਂ ਚੰਗੀ ਤਰ੍ਹਾਂ ਇਹਦੀ ਸੈਟਿੰਗ ਕਰਨੀ ਹੈ। ਦੇਖੋ ਆਹ ਦੇਖੋ ਇਹ ਜਦੋਂ ਆਪਣੀ ਲੇਸ ਲੱਗ ਕੇ ਪ੍ਰੋਪਰ ਰੈਡੀ ਹੋ ਗਈ, ਗਲਾਈ ਦੇ ਵਿੱਚ ਆ ਜਾਊਗੀ। ਦੇਖੋ ਦੇਖਣ ਦੇ ਵਿੱਚ ਐਦਾਂ ਲੱਗ ਰਹੀ ਆ ਵੀ ਇਹ ਚੌਰਸ ਆ, ਪਰ ਗਲਾਈ ਦੇ ਵਿੱਚ ਆ। ਜਦੋਂ ਲੇਸ ਲੱਗ ਕੇ ਬਿਲਕੁਲ ਪ੍ਰੋਪਰ ਰੈਡੀ ਹੋ ਗਈ ਤਾਂ ਬਹੁਤ ਹੀ ਸੋਹਣੀ ਲੱਗੂਗੀ। ਦੇਖੋ ਇਹ ਚੀਜ਼। ਹੁਣ ਦੇਖੋ ਆਪਣੀ ਆਹ ਚੀਜ਼ ਇੱਥੇ ਆ ਗਈ। ਇਹਨੂੰ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਨੀਚੇ ਤਾਰਾਂਗੇ ਕਿਉਂਕਿ ਆਹ ਚੀਜ਼ ਆਪਣੀ ਉੱਪਰੋਂ ਵੀ ਬਰਾਬਰ ਹੋਣੀ ਚਾਹੀਦੀ ਆ। ਇਹ ਆਪਣੀ ਮੂਹਰੀ ਉਨੀ ਆ ਜਿੰਨੀ ਆਪਾਂ ਨੇ ਓਪਨ ਰੱਖਣੀ ਆ, ਇਹ ਉਹਦੇ ਵਾਸਤੇ ਆ। ਦੇਖੋ ਇੱਕ ਪੱਲਾ ਤਾਂ ਆਪਣਾ ਇਸ ਤਰ੍ਹਾਂ ਬਣ ਕੇ ਰੈਡੀ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੱਲੇ ਨੂੰ ਵੀ ਕਰਨਾ ਗਾ। ਜਿਵੇਂ ਆਪਣੀ ਆਹ ਗਲਾਈ ਵਾਲੀ ਚੀਜ਼ ਇਹਨੂੰ ਨੀਚੇ ਰੱਖਾਂਗੇ, ਜਿਹੜਾ ਆਪਾਂ ਨੇ ਕੱਟ ਲਗਾਇਆ ਸੈਂਟਰ ਦੇ ਵਿੱਚ ਇਸ ਪੱਲੇ ਦੇ ਵੀ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਦਾਂਗੇ। ਤੁਸੀਂ ਨੇ ਮੇਨ ਇਹਦੇ ਵਿੱਚ ਕੀ ਧਿਆਨ ਰੱਖਣਾ, ਜਿਵੇਂ ਆਹ ਪੱਲਾ ਛੋਟਾ ਹੋ ਗਿਆ, ਆਹ ਪੱਲਾ ਵੱਡਾ, ਤੁਸੀਂ ਫੋਲਡਿੰਗ ਉਸੇ ਹਿਸਾਬ ਨਾਲ ਕਰਨੀ ਆ ਪੱਲੇ ਦੀ। ਜਿਹੜੀ ਆਪਣੀ ਛੋਟੀ ਫੋਲਡਿੰਗ ਹੋਊਗੀ ਉਹਨੂੰ ਆਪਾਂ ਅੰਦਰਲੀ ਸਾਈਡ ਰੱਖਾਂਗੇ, ਜਿਹੜੀ ਵੱਡੀ ਹੋਊਗੀ ਉਹ ਬਾਹਰਲੀ ਸਾਈਡ ਚਲੀ ਜਾਊਗੀ। ਆਹ ਦੇਖੋ ਆਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਕਰਾਂਗੇ। ਹੁਣ ਦੇਖੋ ਆਹ ਚੀਜ਼ ਇਹਦੇ ਉੱਪਰ ਕਰਾਂਗੇ, ਦੋਨੋਂ ਸਾਈਡਾਂ ਇੱਕੋ ਵੱਲ ਨੂੰ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਨਾ ਹੋਵੇ ਵੀ ਆਹ ਪੱਲਾ ਇੱਕ ਉਲਟੀ ਸਾਈਡ ਚਲਾ ਜਾਵੇ ਤੇ ਦੂਸਰਾ ਉਲਟੀ ਸਾਈਡ ਚਲਾ ਜਾਵੇ। ਦੇਖੋ ਆਹ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਆਪਣੀ ਆਹ ਚੀਜ਼ ਮਿਲ ਗਈ। ਬਹੁਤ ਹੀ ਈਜ਼ੀ ਕਟਿੰਗ ਦੇ ਵਿੱਚ ਦੱਸ ਰਿਹਾ ਤੁਹਾਨੂੰ, ਇਹਦੇ ਵਿੱਚ ਕੋਈ ਵੀ ਉਲਝਣ ਵਾਲਾ ਕੁਝ ਨਹੀਂ ਹੈਗਾ। ਬਿਲਕੁਲ ਨਾਰਮਲ ਤਰੀਕੇ ਨਾਲ ਤੁਸੀਂ ਆਪਣੇ ਘਰ ਬੈਠੇ ਇਸ ਤਰ੍ਹਾਂ ਦੀ ਸਟਿਚਿੰਗ ਕਰ ਸਕਦੇ ਹੋ ਜੋ ਕਿ। ਹਾਂਜੀ ਦੇਖੋ ਆਪਾਂ ਨੇ ਐਦਾਂ ਇਹਨੂੰ ਮੋੜ ਲਿਆ, ਇਹਨੂੰ ਆਪਾਂ ਇਹਦੇ ਵਿੱਚ ਸਟਿਚਿੰਗ ਵੇਲੇ ਦੱਸਾਂਗੇ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਇਹਦੀ ਸਟਿਚਿੰਗ ਕਰਨੀ ਆ, ਕਿੱਥੇ ਇਹਦਾ ਆਸਣ ਕੱਢਣਾਗਾ। ਹੁਣ ਦੇਖੋ ਇੱਕ ਵਾਰ ਮੈਂ ਤੁਹਾਨੂੰ ਨਾਰਮਲ ਦੱਸ ਦਿੰਨੀ ਹੈਗੀ, ਜਿਵੇਂ ਮੰਨ ਲਓ ਆਹ ਚੀਜ਼ ਆਪਾਂ ਆਸਣ ਦਾ ਨਿਸ਼ਾਨ ਇਹਦੇ ਆਹ ਚੀਜ਼ਾਂ ਤੇ ਲਗਾਵਾਂਗੇ। ਸਿਰਫ ਤੁਹਾਨੂੰ ਇੰਨੀ ਇਹਦੀ ਕਟਿੰਗ ਦੀ ਵੀਡੀਓ ਪਾਈ ਆ ਅਸੀਂ ਨੇ, ਆਪਾਂ ਸਟਿਚਿੰਗ ਦੀ ਵੀਡੀਓ ਅਗਲੇ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿੰਨੀ ਆਸਾਨ ਸਟਿਚਿੰਗ ਹੈ ਇਹਦੀ। ਤੇ ਜਿੰਨੀ ਆਪਾਂ ਨੇ ਕਟਿੰਗ ਵੇਲੇ ਨਾ ਕੋਈ ਜ਼ਿਆਦਾ ਚੱਕਰ ਨਹੀਂ ਪਾਇਆ ਆਪਾਂ ਨੇ, ਕੋਈ ਲੈਂਥ ਦਾ ਨਹੀਂ, ਕੋਈ ਕਾਸੇ ਦਾ ਨਹੀਂ। ਨਾਰਮਲ ਤੁਹਾਨੂੰ ਲੈਂਥ ਪਤਾ ਹੋਣੀ ਚਾਹੀਦੀ ਹੈ ਵੀ ਇਹਦੀ ਕਿੰਨੀ ਲੈਂਥ ਆ ਸਲਵਾਰ ਦੀ, ਉਸੇ ਹਿਸਾਬ ਨਾਲ ਤੁਸੀਂ ਨਾਰਮਲ ਹੀ ਘਰ ਬੈਠੇ ਇਹਦੀ ਕਟਿੰਗ ਕਰ ਸਕਦੇ ਹੋਗੇ ਤੇ ਨਾਲ ਹੀ ਉਹਦੀ ਸਟਿਚਿੰਗ ਕਰ ਸਕਦੇ ਹੋਗੇ। ਫਿਲਹਾਲ ਅੱਜ ਆਪਾਂ ਤੁਹਾਨੂੰ ਇਹਦੀ ਕਟਿੰਗ ਬਾਰੇ ਹੀ ਦੱਸਿਆ, ਸਿਰਫ ਇਹਦੇ ਵਿੱਚ ਆਹੀ ਕਟਿੰਗ ਆ, ਦੇਖੋ ਕੋਈ ਜ਼ਿਆਦਾ ਕੁਝ ਨਹੀਂ ਹੈਗਾ ਇਹਦੇ ਵਿੱਚ।